ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਜੀ ਸਾਰੇ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਵੀ ਕੋਠੀ ਜਾਂ ਮਕਾਨ ਲੱਭ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦਾ ਬੈਲ ਆਈਕਨ ਦਾ ਬਟਨ ਆਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦਿਓ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਨੰਬਰ ਦੋ ਤੇ ਜੇਕਰ ਤੁਸੀਂ ਵੀ ਕਿਸੇ ਵੀ ਜਗ੍ਹਾ ਤੋਂ, ਪੰਜਾਬ ਦੇ ਕਿਸੇ ਵੀ ਏਰੀਏ ਤੋਂ ਮੇਰੀ ਵੀਡੀਓ ਦੇਖ ਰਹੇ ਹੋ, ਤਾਂ ਆਪਣਾ ਘਰ ਜਾਂ ਕੋਠੀ ਕਾਂ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ WhatsApp number ਚੱਲ ਰਿਹਾ, ਠੀਕ ਹੈ ਜੀ। ਆਪਣੀ ਪ੍ਰਾਪਰਟੀ ਦੀ ਫੋਨ ਨੂੰ ਟੇਢਾ ਕਰਕੇ ਚਾਰ ਪੰਜ ਮਿੰਟ ਦੀ ਵੀਡੀਓ, ਜਿੰਨੀ ਪ੍ਰਾਪਰਟੀ ਆ ਉਹਦੀ ਪ੍ਰੋਪਰ ਵੀਡੀਓ ਬਣਾ ਕੇ ਸਕਰੀਨ ਤੇ ਚੱਲ ਰਹੇ ਨੰਬਰ ਤੇ WhatsApp ਕਰ ਦਿਓ ਆਪਾਂ ਨੂੰ, ਤੇ ਤੁਹਾਡੀ ਐਡ ਲਾ ਦਿੱਤੀ ਜਾਵੇਗੀ। ਐਡ ਬਿਲਕੁਲ ਫ੍ਰੀ ਲਾਈ ਜਾਵੇਗੀ। ਹਾਂਜੀ, ਇਹ ਹੈ ਜੀ ਵੀ ਅੱਜ ਦਾ ਜਿਹੜਾ ਮਕਾਨ ਆਪਣੇ ਕੋਲੇ ਆਇਆ। ਘਰ ਦੇ ਬਾਹਰ ਤੁਹਾਨੂੰ ਇੱਕ ਕਮਰਾ ਮਿਲ ਜੂਗਾ, ਇੱਥੇ ਤੁਸੀਂ ਦੁਕਾਨ ਜਾਂ ਹੋਰ ਉਪਯੋਗ ਦੇ ਵਿੱਚ ਲਿਆ ਸਕਦੇ ਹੋ। ਪੰਦਰਾਂ ਫੁੱਟ ਦੀ ਸਪੇਸ ਦਾ ਇੱਕ ਤੁਹਾਨੂੰ ਰਸਤਾ ਮਿਲ ਜੂਗਾ ਜਿਹੜਾ ਕਿ ਪੱਕਾ ਹੋਵੇਗਾ। ਘਰ ਦਾ ਵਾਧੂ ਜਿਹੜਾ ਵੇਸਟ ਪਾਣੀ ਦੀ ਨਿਕਾਸੀ ਦੇ ਲਈ ਨਾਲੀਆਂ ਬਣੀਆਂ ਹੋਈਆਂ ਨੇ, ਸੀਵਰੇਜ ਬਣੇ ਹੋਏ ਨੇ, ਠੀਕ ਹੈ ਜੀ। ਤੇ ਘਰ ਦੇ ਵਿੱਚ ਮੋਟਰ ਲੱਗੀ ਹੋਈ ਹੈ। ਅੱਠ ਤੋਂ ਨੌਂ ਫੁੱਟ ਦੀ ਚੌੜਾਈ ਦਾ ਤੁਹਾਨੂੰ ਆਇਰਨ ਦਾ ਗੇਟ ਮਿਲ ਜੂਗਾ। ਤੇ ਜਗ੍ਹਾ ਜਿਹੜੀ ਹੈ ਬਾਈ ਵਿਸਵੇ ਜਗ੍ਹਾ ਦੱਸਦੇ ਆ ਜੀ ਮਾਲਕ। ਜੇਕਰ ਆਪਾਂ ਮਰਲਿਆਂ ਦੇ ਵਿੱਚ ਗੱਲ ਕਰੀਏ ਤਾਂ ਸੈਂਤੀ ਅਠੱਤੀ ਮਰਲੇ ਬਣਦੇ ਆ, ਤੇ ਗਜ਼ਾਂ ਦੇ ਵਿੱਚ ਗੱਲ ਕਰੀਏ ਤਾਂ ਗਿਆਰਾਂ ਸੌ ਹਜ਼ਾਰ ਤੋਂ ਗਿਆਰਾਂ ਸੌ ਗਜ ਦੇ ਵਿੱਚ ਵਿੱਚ ਇਹ ਜਗ੍ਹਾ ਜਿਹੜੀ ਬਣਦੀ ਹੈ। ਰੇਟ ਆ ਜਿਹੜਾ ਬਿਲਕੁਲ ਜਾਇਜ਼ ਹੈ, ਯਾਨੀ ਕਿ ਮੈਨੂੰ ਜਾਇਜ਼ ਲੱਗਿਆ। ਜੇਕਰ ਤੁਹਾਨੂੰ ਫਿਰ ਵੀ ਵੱਧ ਘੱਟ ਲੱਗਿਆ ਤਾਂ ਮਾਲਕਾਂ ਦਾ ਨੰਬਰ ਤੁਹਾਨੂੰ ਮੈਂ ਚੱਲਦੀ ਵੀਡੀਓ ਦੇ ਵਿੱਚ ਦੇ ਦੇਣਾ, ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਰੇਟ ਦੀ ਐਡਜਸਟਮੈਂਟ ਕਰ ਸਕਦੇ ਹੋ। ਘਰ ਦੇ ਬਾਹਰ ਵਿਹੜੇ ਤੋਂ ਦੋ ਢਾਈ ਫੁੱਟ ਦੀ ਉਚਾਈ ਤੇ ਤੁਹਾਨੂੰ ਇਹ ਵਾਸ਼ਰੂਮ ਮਿਲ ਜਾਣਗੇ ਬਣੇ ਹੋਏ, ਜਿਹੜੇ ਕਿ ਵਾਲ ਟਾਇਲ ਅਤੇ ਫਲੋਰ ਟਾਇਲ ਲੱਗੀ ਹੈ ਨੀਚੇ, ਠੀਕ ਹੈ ਜੀ। ਵਾਲ ਟਾਇਲ ਲੱਗੀ ਹੈ, ਸਾਫ ਸੁਥਰੇ ਆ, ਖੁੱਲੇ ਡੁੱਲੇ ਆ। ਇਸ ਵਾਸ਼ਰੂਮ ਦੇ ਵਿੱਚ ਤੁਹਾਨੂੰ ਇੰਗਲਿਸ਼ ਟਾਇਲਟ ਮਿਲ ਜਾਵੇਗੀ, ਇੱਕ ਸਾਈਡ ਤੇ ਤੁਹਾਨੂੰ ਜਿਹੜੀ ਆ ਇੰਡੀਅਨ ਟਾਇਲਟ ਮਿਲ ਜਾਵੇਗੀ। ਤੇ ਸਾਈਡ ਤੇ ਵਧੀਆ ਬਣਾਏ ਆ, ਉੱਚੇ ਰੱਖ ਕੇ ਬਣਾਏ ਹੋਏ ਆ ਵਿਹੜੇ ਤੋਂ ਸਾਰੇ ਹੀ। ਵਿਹੜਾ ਜਿਹੜਾ ਪੱਕਾ ਵਾ, ਠੀਕ ਹੈ ਜੀ, ਤੇ ਸੀਮੈਂਟਡ ਫਰਸ਼ ਲੱਗਿਆ ਹੋਇਆ ਸਾਰੇ ਵਿਹੜੇ ਦੇ ਵਿੱਚ। ਤੇ ਰੇਟ ਆ ਜਿਹੜਾ ਮਾਲਕਾਂ ਨੇ ਪੈਂਤੀ ਲੱਖ ਰੁਪਈਆ ਇੱਕ ਵਾਰ ਆਪਣੇ ਵੱਲੋਂ ਡਿਮਾਂਡ ਕੀਤੀ ਹੈ। ਬਾਕੀ ਤੁਸੀਂ ਕਾਲ ਲਾ ਲਿਓ, ਘਰ ਦੇ ਵਿੱਚ ਬਣਿਆ ਕੀ ਕੁਝ ਆ ਉਹ ਦੇਖ ਲਿਓ, ਵੀਡੀਓ ਨੂੰ ਪੂਰਾ ਦੇਖਿਓ। ਪਿੰਡਾਂ ਦੇ ਵਿੱਚ ਰਹਿਣ ਵਾਲੇ, ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਪ੍ਰਾਪਰਟੀ ਲੱਭ ਰਹੇ ਨੇ, ਉਹ ਇਹ ਵੀਡੀਓ ਨੂੰ ਜ਼ਰੂਰ ਦੇਖਣ, ਪ੍ਰੋਪਰ ਦੇਖਣ, ਠੀਕ ਹੈ ਜੀ। ਇੱਕ ਖੁੱਲ੍ਹਾ ਹਾਲ ਮਿਲ ਜੂਗਾ ਤੁਹਾਨੂੰ, ਬਾਰਾਂ ਤੇਰਾਂ ਗਾਡਰਾਂ ਤੇ ਬਣਿਆ ਹੋਇਆ। ਇੱਥੇ ਬਾਰਾਂ ਤੇਰਾਂ ਮੱਝਾਂ ਤੁਸੀਂ ਰੱਖ ਸਕਦੇ ਹੋ। ਸਾਰਾ ਪਸ਼ੂਆਂ ਦਾ ਸੈਟਅਪ ਜਿੱਦਾਂ ਲੱਗਿਆ ਤੁਹਾਨੂੰ ਇੱਦਾਂ ਹੀ ਮਿਲ ਜਾਣਾ ਵਾ। ਤੂੜੀ ਪਾਉਣ ਦੇ ਲਈ ਵੀ ਤੁਹਾਨੂੰ ਇੱਕ ਹਾਲ ਮਿਲ ਜਾਣਾ ਵਾ, ਜਿੱਦਾਂ ਕਿ ਮਾਲਕਾਂ ਨੇ ਤੂੜੀ ਪਾਈ ਹੋਈ ਹੈ, ਠੀਕ ਹੈ ਜੀ, ਇਹ ਮਿਲ ਜਾਣਾ ਵਾ। ਤੇ ਬਾਕੀ ਸਾਰਾ ਹੀ ਪ੍ਰੋਪਰ ਮੈਨੇਜਮੈਂਟ ਹੈ। ਜਿਹੜੇ ਪਸ਼ੂ ਡੰਗਰ ਰੱਖਣ ਦੇ ਸ਼ੌਕੀਨ ਨੇ, ਖਾਸ ਕਰਕੇ ਜਿਹੜੇ ਕਿਸਾਨੀ ਦੇ ਰਿਲੇਟਡ ਨੇ ਭਰਾ, ਜੱਟ ਭਰਾ ਨੇ, ਜ਼ਿਮੀਂਦਾਰ ਭਰਾ ਨੇ, ਉਹਨਾਂ ਦੇ ਲਈ ਜਿਹੜਾ ਇਹ ਘਰ ਸਹੀ ਹੈ ਜੀ। ਤੇ ਬਾਈ ਵਿਸਵੇ ਦੇ ਵਿੱਚ ਜਿਹੜਾ ਇਹ ਮਕਾਨ ਬਣਿਆ ਹੋਇਆ, ਮਾਲਕਾਂ ਦਾ ਨੰਬਰ ਮੈਂ ਤੁਹਾਨੂੰ ਦੇ ਹੀ ਦੇਣਾ ਵਾ। ਤੇ ਲੋਕੇਸ਼ਨ ਹੈ ਜਿਹੜੀ ਇਹਦੀ ਬੇਰ ਖੁਰਦ, ਬੇਰ ਖੁਰਦ ਪਿੰਡ ਦੇ ਵਿੱਚ ਇਹ ਜਿਹੜਾ ਮਕਾਨ ਵਿਕਣ ਦੇ ਲਈ ਆਇਆ ਵਾ। ਤਹਿਸੀਲ ਹੈ ਜਿਹੜੀ ਪਾਇਲ ਲੱਗਦੀ ਆ, ਲੁ ਜ਼ਿਲ੍ਹਾ ਲੁਧਿਆਣਾ ਲੱਗਦਾ ਜੀ। ਬੇਰ ਖੁਰਦ ਪਿੰਡ ਹੈ।
ਠੀਕ ਹੈ ਜੀ। ਤੇ ਬਾਕੀ ਮੋਟਰ ਇਹਦੇ ਵਿੱਚ ਲੱਗੀ ਹੋਈ ਹੈ ਮਕਾਨ ਦੇ ਵਿੱਚ। ਜਿੱਦਾਂ ਕਿ ਮਾਲਕਾਂ ਨੇ ਆ ਸਾਰਾ ਸਮਾਨ ਆ ਉਹਨਾਂ ਦਾ, ਚਲੋ ਘਰ ਦੇ ਮੈਂਬਰ ਥੋੜ੍ਹੇ ਹੈ, ਖਲਾਰਾ ਜ਼ਿਆਦਾ ਪਿਆ ਹੋਇਆ ਵਾ। ਸੰਦ ਜਿਹੜੇ ਖੇਤੀ ਦੇ ਰਿਲੇਟਡ ਜਿਹੜੇ ਸੰਦ ਹੁੰਦੇ ਨੇ, ਉਹ ਵੀ ਘਰ ਦੇ ਵਿੱਚ ਖੜ੍ਹੇ ਆ, ਕਿਉਂਕਿ ਜਗ੍ਹਾ ਜ਼ਿਆਦਾ ਵਾ। ਨਾਲ ਹੀ ਤੁਹਾਨੂੰ ਇੱਕ ਗਾਰਡਨ ਮਿਲ ਜਾਣਾ, ਠੀਕ ਹੈ। ਇੱਥੇ ਤੁਸੀਂ ਹਰਾ ਚਾਰਾ ਵੀ ਉਗਾ ਸਕਦੇ ਹੋ ਜਾਂ ਫਿਰ ਘਰ ਵਿੱਚ ਖਾਣ ਦੇ ਲਈ ਤੁਸੀਂ ਸਬਜ਼ੀਆਂ ਵੀ ਉਗਾ ਸਕਦੇ ਹੋ। ਘਰ ਬਣਿਆ ਜੀ, ਦੇਖ ਲਓ ਤੁਹਾਡੇ ਸਾਹਮਣੇ ਆ, ਸਿੰਪਲ ਹੈ, ਠੀਕ ਹੈ। ਵੈਸੇ ਹੈ ਖੁੱਲ੍ਹਾ ਡੁੱਲਾ ਵਾ, ਬਣਿਆ ਸਿੰਪਲ ਹੈ। ਬਾਹਰਲੀ ਸਾਈਡ ਹੀ ਤੁਹਾਨੂੰ ਇੱਕ ਕਿਚਨ ਮਿਲ ਜੂਗੀ। ਜਿੱਦਾਂ ਕਿ ਪੁਰਾਣੇ ਘਰ ਹੁੰਦੇ ਸੀ, ਉੱਦਾਂ ਹੀ ਬਣਿਆ ਹੋਇਆ, ਬਹੁਤਾ ਜ਼ਿਆਦਾ ਇਹ ਬਾਲਿਆਂ ਤੇ ਹੈ, ਠੀਕ ਹੈ ਜੀ, ਟਾਇਲ ਵਾਲਾ ਹੈ ਤੇ ਕਿਚਨ ਯਾਨੀ ਕਿ ਸਾਈਡ ਤੇ ਆ। ਬਾਕੀ ਦਾ ਜਿਹੜਾ ਘਰ ਹੈ ਸਾਰਾ ਲੈਂਟਰ ਤੇ ਆ। ਜਿਹੜੀ ਕਿਚਨ ਹੈ ਤੁਹਾਨੂੰ ਇਹ ਟਾਇਲ ਵਾਲੇ ਤੇ ਮਿਲੂਗੀ। ਆ ਇਹਨਾਂ ਨੇ ਅੱਗੇ ਹੈ ਨਾ ਬੈੱਡਰੂਮਾਂ ਦੇ ਅੱਗੇ ਜਿਹੜਾ ਬਰਾਂਡਾ ਬਣਾਇਆ ਹੋਇਆ, ਉਹਨੂੰ ਕਵਰ ਕੀਤਾ ਹੋਇਆ ਆਇਰਨ ਦੀ ਜਾਲੀ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਨੀਚੇ ਜਿਹੜੀ ਫਰਸ਼ ਦੀ ਉਹ ਹੈ, ਮਾਰਬਲ ਦੀ ਟੁਕੜੀ ਦਾ ਫਰਸ਼ ਲੱਗਿਆ ਹੋਇਆ ਨੀਚੇ ਜੀ। ਅੰਦਰ ਕਮਰਿਆਂ ਦੇ ਵਿੱਚ ਸੀਮੈਂਟਡ ਫਰਸ਼ ਰਹੇਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਦੋ ਬੈੱਡਰੂਮ ਹੈ, ਸਾਫ਼, ਬਿਲਕੁਲ ਸਾਫ਼ ਸੁਥਰੇ ਹੈ, ਰਹਿਣ ਦੇ ਯੋਗ ਹੈ। ਜੇਕਰ ਤੁਸੀਂ ਪਿੰਡ ਦੇ ਵਿੱਚ ਪ੍ਰਾਪਰਟੀ ਲੱਭ ਰਹੇ ਹੋ, ਮਕਾਨ ਲੱਭ ਰਹੇ ਹੋ, ਤਾਂ ਇਹ ਜਾਣੀ ਕਿ ਪ੍ਰਾਪਰਟੀ ਤੁਹਾਡੇ ਖਰੀਦਣ ਦੇ ਲਾਇਕ ਹੈਗੀ ਆ। ਜੇਕਰ ਅਗਰ ਤੁਸੀਂ ਅੱਗੇ ਵੀ ਹਨਾ ਵਧੀਆ ਬਣਾਉਣੀ ਚਾਹੁੰਦੇ ਹੋ, ਵੱਡੀ ਕੋਠੀ ਖੜੀ ਕਰਨਾ ਚਾਹੁੰਦੇ ਹੋ ਅੱਗੇ ਫਿਊਚਰ ਦੇ ਵਿੱਚ, ਤਾਂ ਇਹ ਜਗ੍ਹਾ ਬਹੁਤ ਬੈਸਟ ਲੋਕੇਸ਼ਨ ਹੈ। ਜਾਣੀ ਕਿ ਮਾਲਕਾਂ ਦੇ ਦੱਸਣ ਦੀ ਗੱਲ ਹੈ, ਜਾਣੀ ਕਿ ਡੇਢ ਤੋਂ ਦੋ ਲੱਖ ਰੁਪਈਆ ਹਰ ਵਿਸਵੇ ਦਾ ਜਿਹੜਾ ਰੇਟ ਆ, ਉਹ ਜਿੱਥੇ ਪ੍ਰਾਪਰਟੀ ਆ ਉੱਥੇ ਰੇਟ ਚੱਲ ਰਿਹਾ। ਇਹ ਇੱਕ ਬੈੱਡਰੂਮ ਸੀ ਜੀ, ਮੈਂ ਦੇਖ ਲਿਆ ਤੁਸੀਂ, ਕਲਰ ਪੇਂਟ ਸਾਰਾ ਹੋਇਆ ਹੋਇਆ ਚੌਦਾਂ ਬਾਈ ਬਾਰਾਂ ਦੀ ਸਪੇਸ ਦੇ ਨਾਲ। ਤੇ ਹੁਣ ਤੁਹਾਨੂੰ ਦੂਜੇ ਬੈੱਡਰੂਮ ਦੇ ਵਿੱਚ ਲੈ ਚੱਲਦੇ ਹਾਂ। ਇਸ ਦੀ ਸਪੇਸ ਵੀ ਜਿਹੜੀ ਖੁੱਲੀ ਡੁੱਲੀ ਆ, ਕਲਰ ਪੇਂਟ ਸਾਰਾ ਹੋਇਆ ਹੋਇਆ, ਲੈਂਟਰ ਤੇ ਜਿਹੜੇ ਕਮਰੇ ਬਣੇ ਹੋਏ ਨੇ। ਤੇ ਇਸੇ ਜਿਹੜੀ ਪ੍ਰਾਪਰਟੀ ਦੇ ਵਿੱਚ ਇੱਕ ਤੁਹਾਨੂੰ ਸਟੋਰ ਮਿਲ ਜੂਗਾ। ਇਹ ਹੈ ਜੀ ਦੂਜਾ ਬੈੱਡਰੂਮ, ਜਿਸ ਦੀ ਸਪੇਸ ਵੀ ਖੁੱਲੀ ਡੁੱਲੀ ਰਹੇਗੀ। ਚੌਦਾਂ ਬਾਈ ਬਾਰਾਂ ਦਾ ਹੀ ਇਹ ਬੈੱਡਰੂਮ ਰਹੇਗਾ। ਕਲਰ ਪੇਂਟ ਸਾਰਾ ਕੁਝ ਬਿਲਕੁਲ ਨਵਾਂ ਵਾ ਅੰਦਰੋਂ, ਠੀਕ ਹੈ ਜੀ। ਬਾਹਰੋਂ ਦੇਖਣ ਨੂੰ ਥੋੜਾ ਜਿਹਾ ਓਲਡ ਲੱਗਦਾ ਵਾ। ਬਾਕੀ ਜਿਨ੍ਹਾਂ ਨੇ ਜੀ ਚੀਜ਼ ਲੈਣੀ ਹੁੰਦੀ ਹੈ ਨਾ, ਉਹ ਇੰਨੀਆਂ ਚੀਜ਼ਾਂ ਨਹੀਂ ਦੇਖਦੇ ਹੁੰਦੇ। ਜੇਕਰ ਮੰਨ ਕੇ ਚੱਲੀਏ ਪੈਂਤੀ ਲੱਖ ਹਨਾ ਮਾਲਕਾਂ ਨੇ ਮੰਗਿਆ ਵਾ, ਬਾਈ ਵਿਸਵੇ ਜੇ ਜਗ੍ਹਾ ਵਾ। ਜੇਕਰ ਇਹ ਮਕਾਨ ਤੁਹਾਡੇ ਖਰੀਦਣ ਦੇ ਲਾਇਕ ਹੈਗਾ ਤਾਂ ਮਾਲਕਾਂ ਦਾ ਨੰਬਰ ਨੋਟ ਕਰ ਲਓ, ਚੁਰਾਸੀ ਤਿੰਨ ਅਠੱਤਰ ਇਕਾਹਠ ਇੱਕ ਤੇਈ, ਚੁਰਾਸੀ ਤਿੰਨ ਅਠੱਤਰ ਇਕਾਹਠ ਇੱਕ ਤੇਈ ਮਾਲਕਾਂ ਦਾ ਨੰਬਰ ਹੈ। ਰਹਿੰਦੀ ਜਾਣਕਾਰੀ ਤੁਸੀਂ ਉਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.